ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ pind to Italy channel ਤੇ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਇਸੇ ਉਮੀਦ ਦੇ ਨਾਲ ਜਿਹੜਾ ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਅਸੀਂ ਆਏ ਹੋਏ ਹਾਂ ਜੀ ਯੂਰਪ ਦੀ ਸਭ ਤੋਂ ਸਸਤੀ ਮਾਰਕੀਟ। ਜਿਹੜੇ ਮੇਰੇ ਭੈਣ ਭਰਾ ਯੂਰਪ ਦੇ ਵਿੱਚ ਰਹਿੰਦੇ ਨੇ, ਉਹ ਤੇ ਸਮਝ ਗਏ ਹੋਣਗੇ ਕਿ ਮੈਂ ਕਿਸ ਮਾਰਕੀਟ ਦੀ ਗੱਲ ਕਰ ਰਹੀ ਹਾਂ। ਜੀ ਹਾਂ, ਤੁਸੀਂ ਬਿਲਕੁਲ ਠੀਕ ਸਮਝੇ ਹੋ। ਅਸ- ਅੱਜ ਅਸੀਂ ਆਏ ਹੋਏ ਹਾਂ ਐਕਸ਼ਨ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਐਕਸ਼ਨ ਦੇ ਵਿੱਚ ਜਿਹੜਾ ਉਹ ਕਾਫੀ ਸਾਰੀਆਂ ਆਫਰਸ ਜਿਹੜੀਆਂ ਲੱਗੀਆਂ ਤੁਹਾਨੂੰ ਮਿਲ ਜਾਂਦੀਆਂ ਨੇ। ਇਹ ਫੇਸ ਪੈਕ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਉਨਾਨਵੇਂ ਸੈਂਟਸ ਦਾ ਲੱਗਾ ਹੋਇਆ। ਬਹੁਤ ਸਾਰਾ ਸਮਾਨ ਤੁਹਾਨੂੰ ਇੱਕ ਇੱਕ ਦੋ ਦੋ ਯੂਰੋ ਵਿੱਚ ਇੱਥੋਂ ਮਿਲਦਾ ਹੈ ਔਰ ਸਮਾਨ ਦੀ ਕੁਆਲਿਟੀ ਔਰ ਕੁਆਂਟੀਟੀ ਕਾਫੀ ਜ਼ਿਆਦਾ ਹੁੰਦੀ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਸਟੇਸ਼ਨਰੀ ਵੀ ਇੱਥੇ ਲੱਗੀ ਹੋਈ ਹੈ। ਹਾਂਜੀ, ਕਿਉਂਕਿ ਇਟਲੀ ਦੇ ਵਿੱਚ ਜਿਹੜੀਆਂ ਉਹ ਬੱਚਿਆਂ ਨੂੰ ਵਿੰਟਰ ਹੌਲੀਡੇਜ਼ ਚੱਲ ਰਹੀਆਂ ਔਰ ਬੱਚੇ ਇੱਦਾਂ ਦੀਆਂ ਐਕਟੀਵਿਟੀਜ਼ ਕਰਨੀਆਂ ਕਾਫੀ ਪਸੰਦ ਕਰਦੇ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਡਰਾਇੰਗ ਦਾ ਸਮਾਨ ਬੱਚਿਆਂ ਨੂੰ, ਜਿੱਦਾਂ ਐਕਟੀਵਿਟੀ ਬੁੱਕਸ ਵਗੈਰਾ, ਔਰ ਇਸ ਤੋਂ ਇਲਾਵਾ ਜਿੱਦਾਂ ਆਪਣੇ ਅੱਜ ਕੱਲ੍ਹ ਆਰਟ ਬੁੱਕ ਬਹੁਤ ਚੱਲਦੀਆਂ ਨੇ ਜੀ, ਉਹ ਵੀ ਲੱਗੀਆਂ ਹੋਈਆਂ ਨੇ ਔਰ ਰੇਟ ਇਹਦਾ ਕਾਫੀ ਜੈਨੂਇਨ ਹੈ, ਕਾਫੀ ਜੈਨੂਇਨ ਪ੍ਰਾਈਸ ਦੇ ਵਿੱਚ ਲੱਗੀਆਂ ਹੋਈਆਂ ਨੇ। ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਨੋਟਬੁੱਕਸ ਬਹੁਤ ਹੀ ਕਿਊਟ ਔਰ ਬਹੁਤ ਅੱਛੀ ਵੈਰਾਈਟੀ ਜਿਹੜੀ ਤੁਹਾਨੂੰ ਮਿਲ ਜਾਂਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਲਰ ਕੰਬੀਨੇਸ਼ਨ ਜਿਹੜੇ ਉਹ ਵੀ ਬਹੁਤ ਪਿਆਰੇ ਲੱਗੇ ਹੋਏ ਨੇ। ਅੱਜ ਕੱਲ੍ਹ ਬੱਚੇ ਬਹੁਤ ਪਸੰਦ ਕਰਦੇ ਨੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਡਾਇਰੀ ਸਟੇਸ਼ਨਰੀ ਦੇ ਵਿੱਚ। ਤੇ ਇਹਨਾਂ ਦਾ ਰੇਟ ਵੀ ਤੁਸੀਂ ਜਿਵੇਂ ਦੇਖ ਸਕਦੇ ਹੋ ਕਿ ਇੱਕ ਇੱਕ ਯੂਰੋ ਤੋਂ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਟਾਰਟ ਹੁੰਦੀਆਂ ਨੇ। ਤੇ ਕੁਆਲਿਟੀ ਵਾਈਜ਼ ਵੀ ਕਾਫੀ ਅੱਛਾ ਸਮਾਨ ਹੈ ਜੀ। ਸਟੇਸ਼ਨਰੀ ਤੋਂ ਇਲਾਵਾ ਵੀ ਤੁਹਾਨੂੰ ਘਰ ਦਾ ਹੋਰ ਸਮਾਨ ਵੀ ਜਿਹੜਾ ਉਹ ਕਾਫੀ ਵਾਜਬ ਤੇ ਜਾਇਜ਼ ਰੇਟ 'ਤੇ ਇੱਥੋਂ ਮਿਲ ਜਾਂਦਾ। ਤੇ ਕੁਆਲਿਟੀ ਵੀ ਸਮਾਨ ਦੀ ਕਾਫੀ ਜ਼ਿਆਦਾ ਅੱਛੀ ਹੁੰਦੀ ਹੈ ਔਰ ਆਪਸ਼ਨ ਵੀ ਇਹਦੇ ਵਿੱਚ ਕਾਫੀ ਤੁਹਾਨੂੰ ਲੱਭ ਜਾਂਦੀਆਂ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਰਫਿਊਮ ਵਾਲੀਆਂ ਕੈਂਡਲਸ ਹੋ ਗਈਆਂ। ਅਤੇ ਇਸ ਤੋਂ ਇਲਾਵਾ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਵੀ ਕਾਫੀ ਜ਼ਿਆਦਾ ਤੁਹਾਨੂੰ ਜਿਹੜੀ ਵੈਰਾਈਟੀ ਉਹ ਮਿਲਦੀ ਹੈ। ਡਿਫਿਊਜ਼ਰ ਵੀ ਮਿਲਦੇ ਨੇ ਜੀ, ਅਸੈਂਸ਼ੀਅਲ ਆਇਲ ਦੇ ਵਿੱਚ ਜਿਹੜੀਆਂ ਸਟਿਕਸ ਮਿਲਦੀਆਂ ਨੇ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਂਦੀਆਂ ਨੇ। ਉਹਦੇ ਵਿੱਚ ਵੀ ਤੁਹਾਨੂੰ ਕਾਫੀ ਤਰ੍ਹਾਂ ਦੀਆਂ ਪਰਫਿਊਮਸ ਜਿਹੜੀਆਂ ਆ, ਜਿੱਦਾਂ ਦੀ ਤੁਸੀਂ ਪਸੰਦ ਕਰਦੇ ਹੋ ਉੱਦਾਂ ਹੀ ਤੁਸੀਂ ਲੈ ਜਾ ਸਕਦੇ ਹੋ। ਇਹਨਾਂ ਤੋਂ ਇਲਾਵਾ ਇੱਥੇ ਚਾਰਜਰ ਦੀਆਂ ਵਾਇਰਸ, ਉਸ ਤੋਂ ਬਾਅਦ ਆਪਣੇ ਆਡੀਓ ਕੇਬਲਸ, ਹਰ ਤ- ਹਰ ਤਰ੍ਹਾਂ ਦੀ ਜਿਹੜੀ ਕੇਬਲ ਹੈ ਯੂ ਐਸ ਬੀ ਵਗੈਰਾ, ਉਹ ਵੀ ਕਾਫੀ ਸਸਤੇ ਰੇਟ 'ਤੇ ਤੁਹਾਨੂੰ ਮਿਲ ਜਾਂਦੀ ਹੈ। ਤੇ ਉਸ ਤੋਂ ਇਲਾਵਾ ਅੱਜ ਕੱਲ੍ਹ ਬੱਚੇ ਬਹੁਤ ਪਸੰਦ ਕਰਦੇ ਨੇ ਜਿਵੇਂ ਕਿ ਹੈਡਫੋਨਸ ਹੋ ਗਏ, ਵਾਇਰਲੈਸ ਜਿਹੜੇ ਚੱਲਦੇ ਨੇ ਜਾਂ ਬਲੂਟੁੱਥ ਵਾਲੇ, ਦੋਨੋਂ ਤੁਹਾਨੂੰ ਇੱਥੋਂ ਮਿਲ ਜਾਂਦੇ ਨੇ ਔਰ ਕਾਫੀ ਜ਼ਿਆਦਾ ਆਮ ਮਾਰਕੀਟ ਤੋਂ ਸਸਤੇ ਰੇਟ ਦੇ ਵਿੱਚ ਮਿਲਦੇ ਨੇ ਜੀ। ਇਸ ਤੋਂ ਇਲਾਵਾ ਲਾਈਟ ਸਪੀਕਰ ਜਿਹੜੇ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਨੇ, ਅਗੇਨ ਮੈਂ ਕਹੂੰਗੀ, ਕਿਉਂਕਿ ਮੇਰੇ ਵੀ ਦੋ ਬੱਚੇ ਨੇ ਜੀ, ਇਸ ਕਰਕੇ ਮੈਨੂੰ ਪਤਾ ਹੈ ਕਿ ਬੱਚੇ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ। ਔਰ ਸਕੂਲ ਬੈਗ ਵੀ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਪੋਕੇਮੋਨ ਦੇ। ਅਤੇ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਸਟੇਸ਼ਨਰੀ ਫਿਰ ਤੋਂ, ਕਿਉਂਕਿ ਸੈਕਸ਼ਨ ਜਿਹੜਾ ਸੀ ਇਹ ਬਹੁਤ ਜ਼ਿਆਦਾ ਵੱਡਾ ਸੀ। ਇਸ ਦੇ ਵਿੱਚ ਪ੍ਰਿੰਟਰ ਵੀ ਤੁਹਾਨੂੰ ਮਿਲ ਜਾਏਗਾ ਔਰ ਬੱਚਿਆਂ ਦੇ ਛੋਟੇ-ਛੋਟੇ ਕਲਰ ਬੁੱਕਸ ਨਾਲ ਪੈਨਸਿਲ ਵਗੈਰਾ ਵੀ ਤੁਹਾਨੂੰ ਲੱਭ ਜਾਣਗੀਆਂ ਇੱਥੋਂ।
ਹਾਂਜੀ, ਇਸ ਤੋਂ ਇਲਾਵਾ ਇਸ ਸੈਕਸ਼ਨ ਦੇ ਵਿੱਚ ਜਿੱਦਾਂ ਆਪਾਂ ਕਹਿ ਦਿੰਦੇ ਨੇ, ਬਹੁਤ ਹੀ ਕਿਊਟ ਪੈਨਸਲ ਬਾਕਸ ਲੱਗੇ ਹੋਏ ਸੀ, ਕਾਰਟੂਨਸ ਵਾਲੇ ਵੀ। ਤੇ ਇਹ ਜੀ ਆ ਗਿਆ ਲੈਡ ਸਪੀਕਰਸ, ਜਿਹੜੇ ਅੱਜ ਕੱਲ੍ਹ ਬਹੁਤ ਚੱਲਦੇ ਨੇ। ਬਲੂਟੁੱਥ ਦੇ ਨਾਲ ਤੁਸੀਂ ਇਹਨਾਂ ਨੂੰ ਕਨੈਕਟ ਕਰਕੇ ਈਜ਼ੀ ਟੂ ਕੈਰੀ ਹੁੰਦੇ ਨੇ, ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹੋ ਜੀ। ਇਸ ਤੋਂ ਇਲਾਵਾ ਇਹ ਬੱਚਿਆਂ ਦੇ ਲੈਂਪ ਲੱਗੇ ਹੋਏ ਸੀ, ਇਹ ਵੀ ਬਹੁਤ ਜ਼ਿਆਦਾ ਕਿਊਟ ਲੱਗ ਰਹੇ ਸੀ। ਤੁਸੀਂ ਆਪਣੇ ਬੱਚਿਆਂ ਦੇ ਰੂਮ ਦੇ ਵਿੱਚ ਇਹਨਾਂ ਨੂੰ ਲਗਾ ਸਕਦੇ ਹੋ। ਤੇ ਇਹ ਸਾਰਾ ਸਮਾਨ ਜਿਹੜਾ ਉਹ ਡੈਕੋਰੇਟਿਵ ਪੀਸਿਸ ਲੱਗੇ ਨੇ। ਅਤੇ ਇਸ ਦੇ ਨਾਲ ਨਾਲ ਤੁਹਾਨੂੰ ਇੱਥੇ ਸੀਜ਼ਨ ਵਾਈਜ਼ ਜਿਹੜੀ ਡੈਕੋਰੇਟਿਵ ਪੀਸ ਹੈ ਉਹ ਲੱਭਦੇ ਨੇ। ਜਿਵੇਂ ਕਿ ਅਗਰ ਤੁਸੀਂ ਆਟਮ ਵਿੱਚ ਆਉਂਦੇ ਹੋ ਤੇ ਆਟਮ ਵਾਲੇ ਡੈਕੋਰੇਟਿਵ ਪੀਸ ਨੇ, ਸਪਰਿੰਗ ਵਿੱਚ ਆਉਂਦੇ ਹੋ ਤੇ ਸਪਰਿੰਗ ਵਾਲੇ। ਤੇ ਹਰ ਇੱਕ ਸੀਜ਼ਨ ਦੇ ਹਿਸਾਬ ਨਾਲ ਤੁਹਾਨੂੰ ਡੈਕੋਰੇਟਿਵ ਪੀਸ ਜਿਹੜੇ ਨੇ ਉਹ ਮਿਲਦੇ ਨੇ। ਇੱਕ ਇਹ ਟੇਬਲ ਮੈਨੂੰ ਪਰਸਨਲੀ ਬਹੁਤ ਪਸੰਦ ਆਇਆ ਜੀ। ਇਹ ਬਹੁਤ ਹੀ ਪਿਆਰਾ ਸਾਈਡ ਟੇਬਲ, ਜਿਸ ਨੂੰ ਤੁਸੀਂ ਈਜ਼ੀ ਟੂ ਕੈਰੀ ਵੀ ਆਪਾਂ ਕਹਿ ਸਕਦੇ ਹਾਂ। ਔਰ ਇਹਨਾਂ ਦਾ ਫਰਨੀਚਰ ਵੀ ਕਾਫੀ ਵਧੀਆ ਹੁੰਦਾ। ਮੈਂ ਇੱਕ ਦੋ ਟੇਬਲ ਇੱਥੋਂ ਲਿਜਾ ਕੇ ਦੇਖੇ ਨੇ ਔਰ ਬਹੁਤ ਹੀ ਅੱਛੇ ਨੇ। ਇਹ ਜੀ ਫੋਲਡਿੰਗ ਪਫ, ਜਿਹੜੇ ਕਿ ਅੱਜ ਕੱਲ੍ਹ ਵਿੰਟਰ ਦੇ ਵਿੱਚ ਕਾਫੀ ਕੰਮ ਦਿੰਦੇ ਨੇ। ਇਸ ਦੇ ਵਿੱਚ ਅਸੀਂ ਕੰਬਲ ਵਗੈਰਾ ਪਾ ਕੇ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਅੱਗੇ ਸੈਕਸ਼ਨ ਆਉਂਦਾ ਹੈ ਜੀ, ਜਿਸ ਦੇ ਵਿੱਚ ਇਹਨਾਂ ਨੇ ਕੱਪੜੇ ਵਗੈਰਾ ਲੇਡੀਜ਼ ਦੇ, ਜੈਂਟਸ ਦੇ ਔਰ ਵਿੰਟਰ ਵੀਅਰ ਦੇ ਵਿੱਚ ਕੁਛ ਜਿੱਦਾਂ ਗਲਵਸ ਵਗੈਰਾ ਹੋ ਗਏ, ਕੈਪ ਹੋ ਗਈਆਂ ਔਰ ਵੂਲਨ ਦੇ ਵਿੱਚ ਜਿਹੜੇ ਆਪਣੇ ਸ਼ ਸ਼ਬਾਤੇ ਆਪਾਂ ਕਹਿੰਦੇ ਨੇ, ਸ਼ੂਜ਼ ਵਗੈਰਾ, ਸਕਾਰਫ, ਇਹ ਸਾਰਾ ਕੁਛ ਇਸ ਸੈਕਸ਼ਨ ਦੇ ਵਿੱਚ ਤੁਹਾਨੂੰ ਮਿਲ ਜੇਗਾ ਔਰ ਇਹ ਵੀ ਕਾਫੀ ਵਾਜਬ ਰੇਟ ਤੇ ਤੁਹਾਨੂੰ ਮਿਲੇਗਾ। ਇਸ ਤੋਂ ਇਲਾਵਾ ਕ੍ਰਿਸਮਸ ਦੇ ਜਾਣ ਤੋਂ ਬਾਅਦ ਹੁਣ ਇਹਨਾਂ ਨੇ ਜਿਹੜੀਆਂ ਵੂਮਨ ਵੂਲਨ ਡਰੈਸਿਸ ਸੀ, ਉਹਨਾਂ ਉੱਪਰ ਵੀ ਕਾਫੀ ਆਫਰ ਲਗਾ ਕੇ ਰੱਖੀ ਸੀ। ਸ਼ਿਮਰ ਵਾਲੀਆਂ ਡਰੈਸਿਸ ਨਿਊ ਈਅਰ ਦੇ ਉੱਤੇ ਅਗਰ ਤੁਸੀਂ ਪਸੰਦ ਕਰਦੇ ਹੋ। ਤੇ ਬੱਚਿਆਂ ਦੇ ਸ਼ੂਜ਼ ਗਰਮ, ਤੁਸੀਂ ਜਿੱਦਾਂ ਦੇ ਚਾਹੋ ਆਪਣੇ ਬੱਚੇ ਦੇ ਸਾਈਜ਼ ਦੇ ਅਕੋਰਡਿੰਗਲੀ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਹੋ। ਸਪੋਰਟ ਸ਼ੂਜ਼ ਵੀ ਲੱਗੇ ਹੋਏ ਸੀ ਔਰ ਬੇਬੀ ਗਰਲਸ ਔਰ ਬੇਬੀ ਬੋਇਜ਼ ਦੋਵਾਂ ਦੇ ਸ਼ੂਜ਼ ਜਿਹੜੇ ਨੇ ਬਹੁਤ ਪਿਆਰੇ ਇੱਥੇ ਲੱਗੇ ਹੋਏ ਸੀ ਔਰ ਕੁਆਲਿਟੀ ਵੀ ਕਾਫੀ ਅੱਛੀ ਸੀ ਸ਼ੂਜ਼ ਦੀ ਵੀ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਲਈ ਵੀ ਕੈਪਸ ਵਗੈਰਾ, ਵਿੰਟਰ ਵੀਅਰ, ਉਹਨਾਂ ਦੇ ਨਾਈਟ ਸੂਟਸ ਔਰ ਇਹ ਛੋਟੀਆਂ-ਛੋਟੀਆਂ ਕਿਊਟ ਚੀਜ਼ਾਂ, ਜਿਹੜੀਆਂ ਕਿ ਮੈਨੂੰ ਪਰਸਨਲੀ ਖੁਦ ਨੂੰ ਵੀ ਬਹੁਤ ਪਸੰਦ ਹਨ, ਇਹ ਵੀ ਤੁਹਾਨੂੰ ਇੱਥੋਂ ਇੱਕ ਇੱਕ ਯੂਰੋ ਦੇ ਵਿੱਚ, ਮਤਲਬ ਇਹ ਆਪਾਂ ਕਹਿ ਦਿੰਦੇ ਕਿ ਨੜਿੰਨਵੇਂ ਸੈਂਟਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਲੱਗੀਆਂ ਨੇ ਚੀਜ਼ਾਂ। ਬਹੁਤ ਹੀ ਪਿਆਰਾ ਔਰ ਬਹੁਤ ਹੀ ਸਸਤਾ ਸਮਾਨ ਜਿਹੜਾ ਤੁਹਾਨੂੰ ਇੱਥੋਂ ਮਿਲੇਗਾ। ਕੁਆਲਿਟੀ ਵਾਈਜ਼ ਵੀ ਕਾਫੀ ਅੱਛਾ ਸਮਾਨ ਲੱਭ ਜੂਗਾ ਤੁਹਾਨੂੰ ਇੱਥੋਂ। ਔਰ ਇਸ ਤੋਂ ਇਲਾਵਾ ਇਹ ਬੈਗਸ ਜਿਹੜੇ ਕਿ ਛੋਟੇ ਬੱਚੇ ਅੱਜ ਕੱਲ੍ਹ ਬਹੁਤ ਪਸੰਦ ਕਰਦੇ ਨੇ ਜੀ, ਕਿਤੇ ਉਹਨਾਂ ਨੇ ਟਰੈਵਲ ਲਈ ਜਾਣਾ ਹੋਏ ਜਾਂ। ਹਾਂਜੀ, ਇਸ ਤੋਂ ਇਲਾਵਾ ਬੱਚਿਆਂ ਦੇ ਪਾਇਲ ਦੇ ਨਾਈਟ ਸੂਟ ਵਗੈਰਾ ਵੀ ਤੁਹਾਨੂੰ ਮਿਲ ਜਾਂਦੇ ਨੇ। ਅਤੇ ਹੁਣ ਅਸੀਂ ਚੱਲਦੇ ਹਾਂ ਜੀ ਬੇਕਿੰਗ ਵਾਲੇ ਸੈਕਸ਼ਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕੇਕ ਬਣਾਉਣ ਲਈ ਵੀ ਕਿੰਨੇ ਕਿਊਟ ਇਹ ਚੀਜ਼ਾਂ ਲੱਗੀਆਂ ਹੋਈਆਂ ਨੇ ਬੱਚਿਆਂ ਦੀਆਂ, ਤਾਂ ਜੋ ਬੱਚੇ ਨੇ ਇਨੀਸ਼ੀਏਟਿਵ ਲੈਣ ਕੁਕਿੰਗ ਦੇ ਵਿੱਚ ਵੀ।
ਤੇ ਬਹੁਤ ਹੀ ਪਿਆਰਾ ਸਮਾਨ ਜੀ, ਬੇਕਿੰਗ ਵਾਲਾ ਇਹ ਸਾਰਾ ਸਮਾਨ ਹੈ। ਤੇ ਤੁਸੀਂ ਰੇਟ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਕਾਫੀ ਜ਼ਿਆਦਾ ਸਸਤਾ, ਤਿੰਨ ਯੂਰੋ ਦਾ, ਚਾਰ ਯੂਰੋ ਦਾ ਇੱਦਾਂ ਲੱਗਾ ਹੋਇਆ ਜੀ। ਤੇ ਇੱਧਰ ਆ ਜਾਂਦੇ ਨੇ ਜੀ ਕਲੀਨਿੰਗ ਪ੍ਰੋਡਕਟਸ। ਤੇ ਕਲੀਨਿੰਗ ਪ੍ਰੋਡਕਟ ਜਿਹੜਾ ਇਹਨਾਂ ਦਾ ਕਾਫੀ ਵਾਇਰਲ ਟਿਕਟੋਕ ਦੇ ਉੱਪਰ ਵੀ ਹੋ ਰਿਹਾ, ਜਿਹਨੇ ਤੁਸੀਂ ਵੀਡੀਓ ਦੇਖਦੇ ਹੋਵੋਗੇ। ਔਰ ਮੈਂ ਖੁਦ ਵੀ ਇਹ ਯੂਜ਼ ਕੀਤਾ ਹੈ ਜੀ, ਬੜਾ ਅੱਛਾ ਰਿਜ਼ਲਟ ਆਇਆ। ਤੁਸੀਂ ਇਹਨੂੰ ਬਾਥਰੂਮ ਲਈ ਯੂਜ਼ ਕਰ ਸਕਦੇ ਹੋ, ਕਲੀਨ ਕਰਨ ਲਈ, ਕਿਚਨ ਦੇ ਲਈ। ਹਾਂਜੀ, ਹੁਣ ਅਸੀਂ ਚੱਲਦੇ ਹਾਂ ਜੀ ਬਾਕੀ ਹਾਊਸ ਹੋਲਡ ਸਮਾਨ ਵੱਲ, ਜਿਸ ਦੇ ਵਿੱਚ ਤੁਹਾਨੂੰ ਦੇਖ ਸਕਦੇ ਹੋ ਹੈਂਗਰ ਜਿਹੜੇ ਕਿ ਚਾਰ ਯੂਰੋ ਦੇ ਲੱਗੇ ਹੋਏ ਸੀ। ਔਰ ਇਹ ਜਿਹੜੀ ਚੀਜ਼ ਹੈ, ਇਹ ਹੋ ਸਕਦਾ ਇੱਥੇ ਯੂਰਪ ਦੇ ਭੈਣ ਭਰਾਵਾਂ ਨੂੰ ਤਾਂ ਪਤਾ ਹੋਏ। ਇਹਨੂੰ ਕਹਿੰਦੇ ਨੇ ਜੀ ਪਾਰਾ ਸਪੀਫਰੀ। ਇਹ ਦਰਵਾਜ਼ਿਆਂ ਦੇ ਅੱਗੇ ਜਿਹੜੀ ਉਹ ਰੱਖੀ ਜਾਂਦੀ ਹੈ ਤਾਂ ਕਿ ਜਦੋਂ ਅਸੀਂ ਹੀਟਰ ਚਲਾਉਂਦੇ ਹਾਂ, ਅੰਦਰ ਹੀਟਿੰਗ ਸਿਸਟਮ ਹੁੰਦਾ ਹੈ, ਤਾਂ ਹਵਾ ਜਿਹੜੀ ਉਹ ਬਾਹਰੋਂ ਕ੍ਰੋਸ ਨਾ ਹੋਏ, because ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਬਾਹਰਲੀ ਹਵਾ ਵੀ ਕਾਫੀ ਠੰਡੀ ਹੁੰਦੀ ਹੈ। ਇਸ ਲਈ ਇਹਨਾਂ ਨੂੰ ਜਿਹੜਾ ਉਹ ਦਰਵਾਜ਼ੇ ਦੇ ਅੱਗੇ ਰੱਖਿਆ ਜਾਂਦਾ ਹੈ। ਇਸ ਤੋਂ ਇਲਾਵਾ ਜੀ ਅੱਗੇ ਹੁਣ ਚੱਲਦੇ ਹਾਂ, ਜਿਸ ਦੇ ਵਿੱਚ ਮੈਂ ਫਿਰ ਤੁਹਾਨੂੰ ਦਿਖਾ ਰਹੀ ਹਾਂ ਸੌਕਸ ਵਗੈਰਾ ਜੈਂਟਸ ਦੀਆਂ, ਔਰ ਜਿਹੜੇ ਆਪਣੇ ਜਿਮ ਦਾ ਸਮਾਨ ਵੀ ਮਿਲ ਜਾਏਗਾ ਤੁਹਾਨੂੰ ਇੱਥੋਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜਿਮ ਮੈਟ ਲੱਗੇ ਹੋਏ ਨੇ, ਔਰ ਜਿਹੜੇ ਵੀ ਸਾਡੇ ਭੈਣ ਭਰਾ ਜਿਮ ਕਰਦੇ ਨੇ ਔਰ ਉਹਨਾਂ ਦੇ ਲਈ ਜਿਮਨਾਸਟਿਕ ਦੇ ਲਈ ਜਿਹੜੀ ਆ ਰੋਪ ਵਗੈਰਾ, ਔਰ ਇਸ ਤੋਂ ਇਲਾਵਾ ਵੇ ਪ੍ਰੋਟੀਨ ਦੇ, ਅਗਰ ਕੋਈ ਪ੍ਰੀ ਵਰਕਆਊਟ ਦਾ ਸ਼ੌਕੀਨ ਹੈ ਜਾਂ ਤੁਸੀਂ ਪ੍ਰੋਟੀਨ ਲੈ ਰਹੇ ਹੋ। ਔਰ ਇਹ ਤੁਸੀਂ ਦੇਖ ਸਕਦੇ ਹੋ ਜੀ ਚਾਕਲੇਟ ਦੇ ਸਪੂਨਸ ਲੱਗੇ ਹੋਏ ਨੇ, ਕਿਉਂਕਿ ਫੈਸਟਿਵ ਸੀਜ਼ਨ ਚੱਲ ਰਿਹਾ ਜੀ, ਕ੍ਰਿਸਮਸ, ਨਿਊ ਇਅਰ ਦੇ ਉੱਪਰ ਕਾਫੀ ਸਾਰੇ ਲੋਕ ਜਿਹੜੇ ਨੇ ਉਹ ਘਰੇ ਜਿਹੜੀ ਹੈ ਉਹ ਬੇਕਿੰਗ ਵਗੈਰਾ ਕਰਦੇ ਨੇ, ਤੇ ਉਹਦੇ ਲਈ ਇਹ ਸਾਰੀਆਂ ਚਾਕਲੇਟਸ ਐਂਡ ਸਾਰਾ ਸਮਾਨ ਲੱਗਾ ਹੋਇਆ। ਤੇ ਇਹ ਬਿਊਟੀ ਪ੍ਰੋਡਕਟਸ ਆ ਗਏ ਜੀ। ਅਤੇ ਇਹ ਸੀ ਜੀ ਸਾਡਾ ਅੱਜ ਦਾ ਵਲੌਗ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਸਾਡਾ ਇਹ ਵਲੌਗ ਜਿਹੜਾ ਉਹ ਪਸੰਦ ਆਇਆ ਹੋਵੇਗਾ। ਅਗਰ ਤੁਸੀਂ ਹੋਰ ਇੱਦਾਂ ਦੇ ਵਲੌਗ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਪਣੇ ਕਮੈਂਟਸ ਜ਼ਰੂਰ ਦੇਣਾ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਫਿਰ ਹੋਰ ਕਿਸੇ ਵਲੌਗ ਦੇ ਵਿੱਚ। ਧੰਨਵਾਦ।